ਸਿੰਜੋ ਉਸਾਰ ਦੇ ਬਾਰੇ ਇਹ ਕਹਿੰਦਾ ਵਾ ਚ ਸੁਣਿਆ ਬੜਾ ਦੁੱਖ ਹੋਇਆ ਹੈ ਕਹਿੰਦੇ ਪ੍ਰਧਾਨ ਨਿਸ਼ਾਨ ਸਿੰਘ ਨੰਬਰ ਬਜਨ ਦੇ ਬਾਬਾ ਕੁਲਿੰਦਰ ਸਿੰਘਾ ਵਚਨ ਦੇ ਬਾਬਾ ਜੀ ਨੇ ਸਾਨੂੰ ਉਹ ਦੱਸਿਆ ਵੀ ਤੁਸੀਂ ਜੋ ਵੀ ਸੇਵਾ ਕਰ ਸਕਦੇ ਬਿਲਕੁਲ ਕਰਤੀ ਕਰੋ ਸੇਵਾ ਕਰਤੀ ਤੇ ਤੁਸੀਂ ਇਸ ਪਾਣੀ ਦੇ ਜੜ ਜੜਾ ਮਾਰ ਥੋੜੀ ਘਾਟੋ ਤਾਂ ਬਾਦ ਤੁਸੀਂ ਆਓ ਤਾਂ ਪਾਣੀ ਦਾ ਨਾਕ ਤੇ ਬੜਾ ਹੋ ਚੁੱਕਿਆ ਹੋਇਆ ਹੈ ਤਾਂ ਪਾ ਜਿਹੜੇ ਮਕਾਨ ਧੇ ਨੇ ਲੋਕਾਂ ਦੇ ਜਰੂਰ ਮੰ ਲੋਗ ਨੇ ਉਹਨਾਂ ਨੂੰ ਆਪਾਂ ਇਹ ਸੇਵਾ ਕਰਨੀ ਹੈ ਤੇ ਵੀ ਮਾਇਆ ਦਾ ਜੋਰ ਰੱਖੋ ਤੇ ਮਾਇਆ ਕਰੀ ਗਾ ਕੇ ਅਸੀਂ ਆਉਂਦੇ ਸੀ ਮ범 ਨਿਸ਼ਾਨ ਸਾਂਡੇ ਅਰਧਾਨ ਨੇ ਹੋ ਸਾਡੇ ਨਾਲ ਪੂਰੀ ਟੀਮ ਆਈ ਹੋਈ ਆ 8-10 ਲੱਖ ਫੋਡ ਆਈ ਆ ਅਹਮਦਾਬਾਦ ਤੋਂ ਹੋਰ ਸਾਡੇ ਪਿੰਡਾਂ ਤੋਂ ਆਈ ਆ ਛੇੜੀ ਮਟਵਾਲ ਤੋਂ ਹੋਰ ਉਹ ਸਾਰੀ ਫੋਡ ਆ ਬਾਬਾ ਬਕਰ ਸਿੰਘ ਦੀ ਫੋਡ ਹੈ ਇਹ ਸੇਵਾ ਹੈ ਸਾਡੇ ਕੀਤੇ ਹਨ ਮਾਕਿਆਂ ਦੇ ਬਾਬਾ ਜੀ ਮਿੱਠਿਆ ਬਾਬਾ ਜੀ ਨਾਲ ਹੈ ਚਾਲਾ ਮਾਰਿਆ ਆਏ ਆ ਰਾਦੇ ਸਹੀ ਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸ਼ਰਮਨੀ ਜਰਨੈਲ ਸਾਹਿਬ ਜਦਾ ਬਾਬਾ ਜੀ ਹਾਰ ਸਿੰਘ ਖਾਲਸਾ ਦਲਚਮਕੌਰ ਸਾਹਿਬ ਜਿਹੜਾ ਕੀ ਸਾਹਿਬ ਜਦਾ ਬਾਬਾ ਜੀ ਹਾਰ ਸਿੰਘ ਸਿੱਧੀ ਸਤਾਨ ਬੰਦੀ ਸਿੰਘਾਂ ਦਾ ਮੋਰਚਾ ਮਹਾਲੀ ਚੱਲਦਾ ਪਿਆ ਸਾਡੀ ਇੱਕ ਟੀਮ ਗੁਜਰਾਤ ਅਹਮਦਾਬਾਦ ਤੋਂ ਸਾਰੇ ਨਿਹੰਗ ਸਿੰਘ ਆਏ ਲੁਧਿਆਣੇ ਤੋਂ ਆਏ ਆ ਦਾਲਬੰਦ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣੇ ਪਰਿਵਾਰਾਂ ਦੀ ਸੇਵਾ ਕਰ ਰਿਹਾ ਜਿੱਥੇ ਜਿੱਥੇ ਆਪਣੇ ਬਜ਼ੁਰਗ ਮਾਵਾਂ ਭੈਣਾਂ ਜਿਨ੍ਹਾਂ ਦਾ ਪਾਣੀ ਦੇ ਨਾਲ ਜਾਦਾ ਨੁਕਸਾਨ ਹੋਇਆ ਕਿਉਂਕਿ ਪਹਿਲਾਂ ਵੀ ਆਪਣੀਆਂ ਟੀਮਾਂ ਆਉਂਦੀ ਆ ਰਹੀ ਹੈ ਇੱਥੇ ਲੈ ਕੇ ਲੰਗਰ ਪ੍ਰਸ਼ਾਦਾ ਸਾਰਾ ਕੁਝ ਕਿਉਂਕਿ ਹੁਣ ਸਾਨੂੰ ਇਹ ਸੀ ਵੀ ਅਸੀਂ ਗ੍ਰਾਊਂਡ ਵੇਖੀ ਜਾ ਗਏ ਕਰੀ ਪਤਾ ਲੱਗ ਗਿਆ ਕਿ ਹੁਣ ਗੱਡੀਆਂ ਲੰਘਦੀਆਂ ਵਿੱਚ ਦੀ ਸਾਰੇ ਪਿੰਡਾਂ 'ਚ ਜਿੱਥੇ ਜਿੱਥੇ ਕੋਈ ਲੋੜਵੰਦ ਪਰਿਵਾਰ ਆ ਉੱਥੇ ਉੱਥੇ ਜਾ ਕੇ ਅਸੀਂ ਆਪਣੇ ਪਰਿਵਾਰਾਂ ਦੀ ਮਾਂ ਫੜ ਸਕੀਏ ਕਿਹੜੀ ਕਿਹੜੀ ਦਾ ਸਮਗਰੀ ਹੈ ਜੀ ਲਾਗੋ ਕਿ ਵੀ ਅੱਜ ਨਹੀਂ ਅਸੀਂ ਸਮਗਰੀ ਸਾਡੇ ਕੋਲ ਹੈ ਆ ਵੀ ਜਿਹੜੇ ਪਰਿਵਾਰ ਸਾਨੂੰ ਲੋੜਵੰਦ ਆ ਉਹਨਾਂ ਨੂੰ ਅਸੀਂ ਮਾਇਆ ਦੀ ਸੇਵਾ ਹੀ ਕਰਕੇ ਜਾਵਾਂਗੇ ਸਾਰਿਆਂ ਨੂੰ ਬਬੇ ਕਿੰਨੇ ਦਿਨ ਤੋਂ ਨਹੀਂ ਪਹਿਲਾਂ ਸੇਵਾ ਆਉਂਦੀ ਰਹੀ ਅਸੀਂ ਰਾਤ ਆਏ ਸੀ ਇੱਥੇ ਗੁਰਦੁਆਰਾ ਟਾਲੀ ਸਾਹਿਬ ਰਾਤ ਹੁਣ ਅੱਜ ਅਸੀਂ ਜਿੰਨੇ ਘਰ 100 200 ਘਰਾਂ ਦੇ ਵਿੱਚ ਜਾਵਾਂਗੇ ਜਿੰਨੀ ਸੇਵਾ ਹੋਈ ਸਾਰੇ ਦੇ ਘਰਾਂ 'ਚ ਮਾਇਆ ਦੀ ਜਿੱਥੇ-ਜਿੱਥੇ ਲੋੜ ਹੈ ਉੱਥੇ ਤੇ ਦੇ ਕੇ ਤੇ ਅੱਜ ਤੱਕ ਚੱਲੇ ਕੱਲ੍ਹ ਤੱਕ ਚੱਲੇ ਉਸ ਤੋਂ ਬਾਅਦ ਫੇਰ ਅਗਲੀ ਵਾਰ ਨੂੰ ਫੇਰ ਆਵਾਂਗੇ ਚਤੇ ਦਾ ਨਾਮ ਹੈ ਸਰਤਾਜ ਸਿੰਘ ਪਿੰਡ ਚਿੱਟੀ ਤੇ ਜਿਵੇਂ ਅਸੀਂ ਘਰ ਆਏ ਆ ਇਹ ਸਰਦਾਰ ਮਹਿੰਦਰ ਸਿੰਘ ਜੀ ਦਾ ਘਰ ਹੈ ਇਹਨਾਂ ਦੀਆਂ ਪੰਜ ਬੇਟੀਆਂ ਤੇ ਦੋ ਛੋਟੀ ਛੋਟੀਆਂ ਪੋਤਰੀਆਂ ਨੇ ਬੇਟੇ ਇਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਆਮਦਨ ਦਾ ਕੋਈ ਜਰੀਆ ਨਹੀਂ ਹੈ ਕਿ ਚੱਕੀ ਲੈ ਕੇ ਕਿਸੇ ਦੀ ਤੇ ਉੱਥੇ ਆਟਾ ਪਿੰਦੇ ਆ ਉਹ ਤੋਂ ਗੁਜ਼ਾਰਾ ਕਰਦੇ ਆ ਜਮੀਨ ਥੋੜੀ ਬਹੁਤੀ ਹੋਵੇਗੀ ਕੋਈ ਚਾਰ ਕਨਾਲ ਜਾ ਕੇ ਲਾ ਬਾਕੀ ਹਾਲਾਤ ਬਹੁਤ ਇਹਨਾਂ ਦੀ ਮਾੜੀ ਹੈ ਤੇ ਬਾਬਾ ਜੀ ਹੁਣ ਆਏ ਆ ਉਹਨਾਂ ਮਤਲਬ ਸਸ ਦਿੱਤਾ ਇਹਨਾਂ ਦਾ ਚਲੋ ਬਹੁਤ-ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੀ ਸੁਭਾਸ਼ ਸਿੰਘ ਜੀ ਬਾਬਾ ਜੀ ਬਾਬਾ ਜੀ ਨੇ ਚਲੋ ਕੁਝ ਉਹਨਾਂ ਦੀ ਮਦਦ ਕੀਤੀ ਹੈ ਬਾਕੀ ਕਹਿੰਦੇ ਆਉਣ ਵਾਲੇ ਸਮੇਂ 'ਚ ਕੁਝ ਕਰਾਂਗੇ ਉਹਨਾਂ ਦੇ ਘਰ ਕੋਲ ਬਾਰੇ ਕੁਝ ਸੋਚਾਂਗੇ